ਰੇਲਵੇ ਵਿਭਾਗ ਵੱਲੋਂ ਵਕ ਵਕ ਫਟਕਾ ਤੇ ਪੁਲ ਬਣਾਉਣ ਨੂੰ ਲੈ ਕੇ ਪ੍ਰਪੋਜ਼ਲ ਭੇਜਿਆ ਗਿਆ ਹੈ ਜਿਸ ਲਈ ਐਸ ਡੀ ਐਮ ਫਿਲੌਰ ਅਮਨਪਾਲ ਸਿੰਘ ਨੇ ਇੱਕ ਨੋਟਿਸ ਰਾਹੀਂ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਅਗਰ ਕਿਸੇ ਨੇ ਕੋਈ ਸੁਝਾਜ ਜਾਂ ਇਤਰਾਜ਼ ਦੇਣਾ ਹੈ ਤਾਂ ਉਹ ਮਿਤੀ 18 ਮਾਰਚ ਤੱਕ ਦੇ ਸਕਦਾ ਹੈ ਫਿਲੌਰ ਦੇ ਸਾਰੇ ਵਸਨੀਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਰੇਲਵੇ ਲਾਈਨ ਜੋ ਦਿੱਲੀ ਤੋਂ ਅਮਨਪਾਲ ਜਾ ਰਹੀ ਹੈ ਉਹਦੇ ਉੱਪਰ ਫਟਕ ਨੰਬਰ 82 83 84 82 ਨੰਬਰ ਫਟਕਾ ਜੋ ਕਿ ਸਰਹਿੰਦੂ ਵੱਲ ਵੱਗਦਾ ਹੈ ਇਸੇ ਦਾ ਅਡਰੈਸ ਨੰਬਰ ਗੁਰਾਇਸ਼ਹਿਰ ਦੇ ਵਿੱਚੋਂ ਲੱਗਦਾ ਹੈ ਤੇ ਜਿਹੜਾ 84 ਨੰਬਰ ਹੈ ਉਹ ਅੱਟਾ ਤੇ ਨਾਲ ਦੱਲੇਵਾਲ ਪਿੰਡ ਨੂੰ ਉਹ ਰਸਤਾ ਪਿਲਦਾ ਹੈ ਇਹਨਾਂ ਫਟਕਾ ਨੂੰ ਬੰਦ ਕਰਨ ਦੀ ਸਰਕਾਰ ਵੱਲੋਂ ਤਜਵੀਜ਼ ਹੈ ਇਸ ਵੱਧ ਵਿੱਚ ਇਹਨਾਂ ਪਾਟਕਾ ਨੂੰ 82 ਨੰਬਰ ਨੂੰ ਬੰਦ ਕਰਕੇ ਉੱਥੇ ਇੱਕ ਰੋਡ ਓਵਰਬ੍ਰਿਜ ਬਣਾ ਦਾ ਪ੍ਰੋਪੋਜ਼ਲ ਹੈ ਇਸੇ ਤਰ੍ਹਾਂ 38 ਨੰਬਰ ਜੋ ਗੁਰਾਇਸ਼ਹਿਰ ਦੇ ਵਿੱਚ ਹੈ ਉਸ ਨੂੰ ਬੰਦ ਕਰਕੇ ਉਹਦੇ ਨੀਚੋਂ ਦੀ ਸਰਵੇ ਬ੍ਰਾਂਡ ਦਾ ਪ੍ਰੋਪੋਜ਼ਲ ਹੈ ਅਤੇ ਇਸੇ ਤਰ੍ਹਾਂ ਅੱਗਾ ਡੱਲੇ ਵਾਲਾ ਵਾਲਾ ਸ਼ਾਸਿਦੇਵੀ ਲਿੰਕ ਫਾਈਟ ਸਰਵੇ ਬ੍ਰਾਂਡ ਦਾ ਪ੍ਰੋਪੋਜ਼ਲ ਹੈ ਇਹ ਪ੍ਰੋਪੋਜ਼ਲ ਮੈਂ ਆਮ ਜਨਤਾ ਦੇ ਕੇ ਰੱਖਿਆ ਹੈ ਜੇ ਤਾਂ ਜੋ ਇਸ ਵੱਧ ਵਿੱਚ ਜੇ ਕਿਸੇ ਦਾ ਕੋਈ ਸੁਝਾਅ ਹੋਣ ਜਾਂ ਇਤਰਾਜ਼ ਹੋਣ ਉਹ ਮਿਤੀ 18 ਤਰੀਕ ਤੱਕ ਮੇਰੇ ਦਫ਼ਤਰ ਕਿਸੇ ਵੀ ਸਮੇਂ ਕੰਮ ਵਾਲੇ ਦਿਨਾਂ ਕੇ ਮੁਜਮਾ ਕਰ ਸਕਦੇ ਹੈ ਕਿ ਉਹਨਾਂ ਦੇ ਸੁਝਾਵ ਤੇ ਇਤਰਾਜ਼ਾਂ ਨੂੰ ਇਸ ਦੀ ਪਲਾਨਿੰਗ ਸਮੇਂ ਵਿਚਾਰਿਆ ਜਾਵੇਗਾ ਮੈਂ ਬਾਲਕ੍ਰਿਸ਼ਨ ਮੁਖੀਜਾ ਰਾਮ ਬਾਜ਼ਾਰ ਕਰਿਆ ਜੋ ਕਿ ਇੱਥੇ ਇੱਕ ਕੱਪੜੇ ਦੀ ਦੁਕਾਨ ਕਰਦਾ ਹਾਂ ਤੇ ਮੈਂ ਅੱਜ ਜੋ ਪਤਾ ਲੱਗਾ ਬਈ ਸਰਕਾਰ ਵੱਲੋਂ ਬਈ ਰੇਲਵੇ ਲਾਈਨਾਂ ਤੇ ਪੁਲ ਬਣਾਉਣ ਦੀ ਜਿਹੜੀ ਯੋਜਨਾ ਹੈ ਉਹ ਲਾਗੂ ਕੀਤੀ ਜਾਣੀ ਹੈ ਤੇ ਇਸ ਯੋਜਨਾ ਦੇ ਸਬੰਧ ਵਿੱਚ ਅਸੀਂ ਸਰਕਾਰ ਨੂੰ ਤੇ ਰੇਲਵੇ ਨੂੰ ਇਹ ਬੇਨਤੀ ਕਰਦੇ ਆਂ ਵੀ ਜਿਹੜੀ ਤਰੱਕੀ ਦਾ ਰਾਹ ਆ ਇੱਕ ਬਹੁਤ ਵਧੀਆ ਰਾਹ ਆ। ਬਈ ਟ੍ਰੈਫਿਕ ਨੂੰ ਦੇਖਦਿਆਂ ਹੋਇਆ ਦਿਨ-ਬ-ਦਿਨ ਟ੍ਰੈਫਿਕ ਵੱਧ ਰਿਹਾ। ਉਸ ਵਾਸਤੇ ਫਾਟਕਾਂ ਤੇ ਟ੍ਰੈਫਿਕ ਕਾਫੀ ਇਕੱਠਾ ਹੋ ਜਾਂਦਾ। ਪਰ ਇਸ ਮਸਲੇ ਦਾ ਹੱਲ ਕਰਨ ਲਈ ਜਿਹੜਾ ਇਸ ਬਾਜ਼ਾਰ ਦੇ ਵਿੱਚੋਂ ਪੁਲ ਦਾ ਕੱਢਣਾ ਜਾਂ ਪੁਲ ਦਾ ਬਣਾਉਣਾ ਉਹਦੇ ਨਾਲ ਸਾਡੀਆਂ ਸੈਂਕੜੇ ਦੁਕਾਨਾਂ ਆ ਜਿਨ੍ਹਾਂ ਦੀ ਦੂਜੀ ਰੋਟੀ ਜਿਹੜੀ ਆ ਪ੍ਰਭਾਵਿਤ ਹੋ ਜਾਣੀ ਆ। ਤੇ ਇਹਨਾਂ ਦੁਕਾਨਦਾਰਾਂ ਦੇ ਜਿਹੜੀ ਰੋਜੀ ਰੋਟੀ ਆ ਉਹਦਾ ਹਿੱਤ ਨੂੰ ਧਿਆਨ ਚ ਰੱਖਦੇ ਆ ਅਸੀਂ ਸਰਕਾਰ ਨੂੰ ਰੇਲਵੇ ਸਰਕਾਰ ਨੂੰ ਬੇਨਤੀ ਇਹ ਕਰਦੇ ਆ ਵੀ ਇਹ ਜਿਹੜਾ ਪੁਲ ਬਣਾਇਆ ਜਾਵੇ ਪਰ ਜਿਹੜਾ ਡੱਲੇਵਾਲ ਦਾ ਫਟਕ ਆ ਉਹ ਬਿਲਕੁਲ ਕਲੀਅਰ ਆ ਉੱਥੇ ਕੋਈ ਐਡਾ ਟ੍ਰੈਫਿਕ ਨਹੀਂ ਉੱਥੋਂ ਬਣਾਇਆ ਜਾਵੇ ਉਸ ਤੋਂ ਬਾਅਦ ਅੱਟੇ ਦੀ ਨਹਿਰ ਵਾਲਾ ਜਿਹੜਾ ਤਨਹਿਰਾ ਪੌਲਿਆ ਉੱਥੋਂ ਬਣਾਇਆ ਜਾਵੇ ਇਹਦੇ ਨਾਲ ਤੁਹਾਡਾ ਟ੍ਰੈਫਿਕ ਵੀ ਘਟੂਗਾ ਤੇ ਬਾਜ਼ਾਰ ਜਿਹੜਾ ਆ ਦੁਕਾਨਦਾਰਾਂ ਦੀ ਰੋਜੀ ਰੋਟੀ ਵੀ ਜਿਹੜੀ ਆ ਉਹ ਪ੍ਰਭਾਵਿਤ ਨਹੀਂ ਹੋਊਗੀ ਇਸ ਯੋਜਨਾ ਨੂੰ ਜਿਹੜਾ ਇਸ ਢੰਗ ਨਾਲ ਲਾਗੂ ਕੀਤਾ ਜਾਵੇ ਕਿ ਕਿਸੇ ਵੀ ਦੁਕਾਨਦਾਰ ਭਰਾ ਦੀ ਰੋਜੀ ਰੋਟੀ ਦਾ ਕੋਈ ਅਹਿਤ ਨਾ ਹੋਵੇ